ਲੋਕਾਂ ਨੂੰ ਸੇਧ ਦਿੰਦਾ ਹੋਵੇ, ਉਸ ਦਾ ਤੁਰ ਜਾਣਾ ਕਿਵੇਂ ਦੇਖਦੇ ਹੋ?
ਬਣਾਇਆ ਹੈ ਔਰ ਮੈਂ ਤੇ ਕਹਾਂਗਾ ਕਿ ਉਹ ਆਮ ਇਨਸਾਨ ਨਹੀਂ ਸੀ, ਉਹ ਪਰਮਾਤਮਾ ਦੇ ਦੁਆਰਾ ਬਣਾਇਆ ਹੋਇਆ ਇੱਕ ਸਪੈਸ਼ਲ ਔਰ ਖਾਸ ਇਨਸਾਨ ਸੀ।
ਬਈ ਘੁੰਮਣ ਦਾ ਤੁਰ ਜਾਣਾ ਐਂ ਲੱਗਦਾ ਹੈਗਾ ਜਿਵੇਂ ਮੇਰਾ ਉਹਦੇ ਨਾਲ ਇੱਕ ਫਿਟਨੈਸ ਦਾ ਰਿਸ਼ਤਾ ਸੀਗਾ ਨਾ, ਜਿਹੜੇ ਪ੍ਰੋਫੈਸ਼ਨ 'ਚ ਮੈਂ ਆ ਉਹ ਸੀਗਾ, ਉਹਦਾ ਤੁਰ ਜਾਣਾ ਸੇਮ ਹੀ ਲੱਗਦਾ ਮੇਰੇ ਕਿਸੇ ਭਰਾ ਦਾ ਤੁਰ ਜਾਣਾ, ਸੱਕੇ ਸੰਬੰਧੀ ਦਾ ਤੁਰ ਜਾਣਾ, ਰਿਸ਼ਤੇਦਾਰ ਦਾ ਤੁਰ ਜਾਣਾ ਨਾ।
ਉਹ ਆਮ ਆਦਮੀ ਨਹੀਂ ਸੀ। ਇਸ ਕਰਕੇ ਉਹਨੇ ਦੁਨੀਆ ਦੇ ਵਿੱਚ ਸਾਡੇ ਦੇਸ਼ ਦਾ, ਪੰਜਾਬ ਦਾ ਨਾਂ ਕੀਤਾ। ਭਾਈ ਸਾਹਿਬ ਕਹਿ ਰਹੇ ਸੀ, ਫਿਲਮਾਂ ਦੇ
ਹੂੰ
ਉਹ ਸੀਨੀਅਰ ਸੀਗਾ।
ਵਿੱਚ ਵੀ ਉਹਨਾਂ ਨੇ ਰੋਲ ਕੀਤਾ। ਮੈਂ ਦੇਖ ਰਿਹਾ ਬਹੁਤ ਸਾਰੇ ਕਲਾਕਾਰ ਵੀ ਇੱਥੇ ਆਏ ਨੇ, ਕਿਉਂਕਿ ਉਸ ਇਨਸਾਨ ਨੇ ਸਭ ਨਾਲ ਪਿਆਰ ਕਰਾਇਆ।
ਤੁਹਾਡਾ ਇੱਕ ਸੋਰਸ ਖਤਮ ਹੋ ਜਾਂਦਾ ਹੈ ਜਦੋਂ ਤੁਸੀਂ ਕੋਈ ਆਪਣੇ ਤੋਂ ਸੀਨੀਅਰ ਚੰਗਾ ਬੰਦਾ ਨੌਲੇਜ ਵਾਲਾ ਗਵਾਉਂਦੇ ਹੋ ਕਿ ਮੈਨੂੰ ਆਹ ਪ੍ਰੋਬਲਮ ਆ ਗਈ, ਮੈਂ ਜਾਵਾਂ ਕਿੱਥੇ, ਮੈਂ ਪੁੱਛਾਂ ਕਿੱਥੇ।
ਬਾਕੀ ਇਹ ਸਾਰਾ ਪਰਮਾਤਮਾ ਦਾ ਭਾਣਾ ਹੁੰਦਾ ਹੈ ਕਿ ਇਨਸਾਨ ਆਪਣੀ ਮਰਜ਼ੀ ਦੇ ਮੁਤਾਬਕ ਜੀਣਾ ਚਾਹੁੰਦਾ ਹੈ, ਆਪਣੇ ਮੁਤਾਬਕ ਜੀਣਾ ਚਾਹੁੰਦਾ ਹੈ, ਪਰ ਪਰਮਾਤਮਾ ਸਾਨੂੰ ਆਪਣੀ ਮਰਜ਼ੀ ਦੇ ਮੁਤਾਬਕ ਜੀਣ ਲਈ ਮਜਬੂਰ ਵੀ ਕਰਦਾ ਹੈ ਔਰ ਜੀਣਾ ਵੀ ਪੈਂਦਾ ਹੈ।
ਉਦੋਂ ਹੁੰਦਾ ਇੱਕ ਘੁੰਮਣ ਨੂੰ ਫੋਨ ਕਰ ਲੈਂਦੇ ਆ, ਹੁਣ ਕਿਹਨੂੰ ਕਰਾਂਗੇ, ਹੈ ਨਾ। ਘੁੰਮਣ ਕਿਵੇਂ ਮਰਿਆ? ਹਸਪਤਾਲ 'ਚ ਇੰਜੈਕਸ਼ਨ ਲਵਾਇਆ ਉਹਨਾਂ ਨੇ ਤੇ ਮਰ ਗਿਆ, ਹੈ ਨਾ, ਡੈਥ। ਸੌਰੀ, ਮੇਰੇ ਸੰਗਰੂਰ ਦੀ ਲੈਂਗੁਏਜ ਅਸੀਂ ਮਰ ਗਿਆ ਜ਼ਿਆਦਾ ਯੂਜ਼ ਕਰਦੇ ਆ। ਸਾਡੇ ਥੋੜਾ ਜਿਹਾ ਮਤਲਬ ਜਲੰਧਰ ਅੰਮ੍ਰਿਤਸਰ ਦੀ ਬੋਲੀ ਨਾਲੋਂ ਸਾਡੀ ਬਹੁਤ ਫਰਕ ਹੈਗਾ।
ਅੱਜ ਅਸੀਂ ਜਿੰਨਾ ਮਰਜ਼ੀ ਦੁਖੀ ਹੋ ਲਈਏ, ਤੜਪ ਲਈਏ, ਸਾਰੇ ਮੈਂ ਦੇਖ ਰਿਹਾ ਪਰਿਵਾਰ, ਰਿਸ਼ਤੇਦਾਰ, ਭੈਣ ਭਾਈ ਅੱਜ ਬੜੇ ਦੁਖੀ ਨੇ, ਪਰ ਸਾਨੂੰ ਇਹ ਪਰਮਾਤਮਾ ਦਾ ਭਾਣਾ ਮੰਨਣਾ ਪੈਣਾ ਹੈ।
ਹੁਣ ਕੀ ਮਤਲਬ ਸੋਚੋਗੇ ਤੁਸੀਂ, ਤੁਹਾਡੇ ਪਰਿਵਾਰ ਦਾ ਕੋਈ ਮੈਂਬਰ ਹੈ, ਆਪਾਂ ਯਾਰ ਤੇਰਾ ਮੋਢਾ ਹੀ ਦੁਖਦਾ ਰਹਿੰਦਾ, ਜਾਂ ਡਾਕਟਰ ਕੋਲ ਵਗ ਜਾ,
ਸੋ ਮੈਂ
ਹੂੰ
ਤੇਰਾ ਗਿੱਟਾ ਹੀ ਦੁਖਦਾ ਰਹਿੰਦਾ, ਜਾਂ ਡਾਕਟਰ ਕੋਲ ਵਗ ਜਾ।
ਪੰਜਾਬ ਸਰਕਾਰ ਵੱਲੋਂ ਪਰਿਵਾਰ ਨੂੰ ਬੇਨਤੀ
ਹੂੰ
ਤੁਸੀਂ ਇੰਨੇ ਮੀਡੀਆ ਵਾਲੇ ਖੜੇ ਹੋ, ਤੁਸੀਂ ਸੋਚ ਸਕਦੇ ਹੋ ਵੀ ਗਿੱਟੇ ਗੋਡੇ ਦੇ ਆਪਰੇਸ਼ਨ 'ਚ ਬੰਦਾ ਮਰ ਜਾਊਗਾ,
ਕਰਾਂਗਾ ਕਿ ਅਸੀਂ ਉਸ ਨੌਜਵਾਨ ਪੁੱਤਰ ਲਈ, ਆਪਣੇ ਬੱਚੇ ਲਈ, ਆਪਣੇ ਵੀਰ ਲਈ, ਛੋਟੇ ਲਈ, ਇਸ ਹਲਕੇ ਦੇ ਵਿੱਚ, ਸ਼ਹਿਰ ਦੇ ਵਿੱਚ ਜਿੱਥੇ ਵੀ ਕਹਿਣਗੇ ਉਹਦੀ ਯਾਦਗਾਰ ਪਰਿਵਾਰ ਦੇ ਮੁਤਾਬਕ ਬਣਾਵਾਂਗੇ, ਤਾਂ ਕਿ ਉਹ ਹਮੇਸ਼ਾ ਬੱਚਾ ਜੋ ਹੈ ਸਾਡਾ ਦੁਨੀਆ ਦੇ ਉੱਪਰ ਹਮੇਸ਼ਾ ਅਮਰ ਰਹੇ।
ਹੈਨਾ? ਉਹ ਬੰਦੇ ਜਿਹੜੇ ਟੈਰਰਿਸਟ ਨੇ ਉਹ ਵੀ ਸੋਚਦੇ ਹੋਣਗੇ ਯਾਰ ਮੋਢੇ 'ਚ ਗੋਲੀ ਮਾਰ ਦੋ ਬੰਦਾ ਬਚ ਜਾਊਗਾ, ਮਾਰਨਾ ਨਹੀਂ, ਡਰਾਉਣਾ ਹੀ ਆ। ਉਹਨਾਂ ਨਾਲੋਂ ਵੀ ਵੱਧ ਹੋ ਗਿਆ ਕੰਮ। 9 ਵਜੇ ਪਰਿਵਾਰ ਕੋਲ, 9:30 ਵੀਡੀਓ ਪਈ ਆ, ਮੈਨੂੰ ਉਹਨਾਂ ਨੇ ਵਿਖਾਇਆ, ਟਾਈਮਿੰਗ ਵਿਖਾਈ, ਕਹਿੰਦੇ ਵੀ ਉਹ ਪੂਰਾ ਹੋ ਚੁੱਕਿਆ ਸੀ, ਸ਼ਾਮ ਨੂੰ ਡਿਕਲੇਅਰ ਕੀਤਾ 6 ਵਜੇ।
ਸੋ ਮੈਂ ਆਏ ਹੋਏ ਸਾਥੀਆਂ ਦਾ ਧੰਨਵਾਦ ਵੀ ਕਰਨਾ, ਪਰਮਪਿਤਾ ਪਰਮਾਤਮਾ ਨੂੰ ਅਰਦਾਸ ਕਰਨਾ ਕਿ ਸਾਡੇ ਬੱਚੇ ਨੂੰ, ਸਾਡੇ ਵੀਰ ਨੂੰ, ਨੌਜਵਾਨ ਸਾਥੀ ਨੂੰ, ਜੋ ਦੁਨੀਆ ਦੀ ਪ੍ਰੇਰਣਾ ਸੀ, ਯੁਵਾ ਆਈਕਨ ਸੀ, ਉਹਨੂੰ ਆਪਣੇ ਚਰਨਾਂ ਦੇ ਵਿੱਚ ਥਾਂ ਦੇਣਾ।
ਚਲੋ ਹਾਰਟ ਅਟੈਕ, ਪੈਰਾਲਾਈਜ਼, ਜੋ ਵੀ ਕਿਸੇ ਵੀ ਤਰੀਕੇ ਦੀ ਕੋਈ ਵੀ ਐਕਸ਼ਨ ਹੋਇਆ, ਉਹ ਡਿਊ ਟੂ ਮੈਡੀਸਨ ਹੀ ਹੋਇਆ ਨਾ। ਉਹ ਬਾਡੀ 'ਚ ਕੋਈ ਸੱਪ ਲੈ ਕੇ ਜਾਂ ਕੋਈ ਜ਼ਹਿਰ ਲੈ ਕੇ ਤਾਂ ਨਹੀਂ ਗਿਆ ਸੀ ਨਾ।
ਸਾਨੂੰ ਸਾਰਿਆਂ ਨੂੰ ਦੀ ਸ਼ਕਤੀ ਦੇਣਾ।
ਜੋ ਵੀ ਹੋਇਆ ਉੱਥੇ ਹਸਪਤਾਲ 'ਚ ਹੀ ਹੋਇਆ ਨਾ, ਹਸਪਤਾਲ ਦੀ ਸਿਕਿਉਰਿਟੀ ਦੇ ਵਿੱਚ ਹੋਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਿਰ ਵੀ ਕਿਵੇਂ ਮੁੱਕਰ ਸਕਦੇ ਨੇ ਸਾਰੇ ਕਿ ਯਾਰ ਤੰਦਰੁਸਤ ਬੰਦਾ ਵੜਿਆ ਹੋਊਗਾ ਉੱਥੇ, ਸੀਸੀਟੀਵੀ ਦੀ ਫੁਟੇਜ ਹੋਊਗੀ, ਉੱਥੇ ਵੜਿਆ ਹੋਊਗਾ, ਉੱਥੋਂ ਲਾਸ਼ ਬਾਹਰ ਆ ਰਹੀ ਹੈ, ਕੀ ਕਰਾਉਣ ਗਿਆ ਸਿਰਫ ਮੋਢੇ ਦਾ ਆਪਰੇਸ਼ਨ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੈਪੀ ਜੀ ਬਾਜਵਾ ਉਹਨਾਂ ਨੇ ਇੱਕ ਇਹ ਦਿੱਤਾ ਕਿ ਡੀਸੀ ਦਫ਼ਤਰ ਦੇ ਸਾਹਮਣੇ
ਇਹ ਸਵਾਲ ਬਣਦੇ ਆ, ਤੁਸੀਂ ਕਰੋ ਇਹ ਸਵਾਲ, ਸਾਰੇ ਕਰਨ, ਤੁਹਾਡੇ ਪਰਿਵਾਰ ਨੇ, ਤੁਹਾਡੇ ਬੱਚੇ ਆ, ਹੈਨਾ, ਤੁਹਾਡੇ ਰਿਸ਼ਤੇਦਾਰ ਨੇ, ਤੁਹਾਡੇ ਮਾਵਾਂ ਭੈਣਾਂ, ਤੁਹਾਡੇ ਪਿਓ ਨੇ।
ਲੰਘਣ ਘੁੰਮਣ ਦੇ ਨਾਲ ਇੱਕ ਆਦਮੀ ਦੇ ਸ਼ਰਧਾਂਜਲੀ ਆ ਰਹੀ ਹੈ।
ਬੱਚੇ ਸ਼ਰਾਰਤੀ ਹੁੰਦੇ ਆ, ਸੱਟਾਂ ਖਾਂਦੇ ਰਹਿੰਦੇ ਆ, ਕਿੱਥੇ ਭੇਜਾਂਗੇ, ਕਿਹਤੇ ਵਿਸ਼ਵਾਸ ਕਰਾਂਗੇ?
ਤੇ ਪਰ ਇਹ ਜਿਹੜਾ ਉਹਨਾਂ ਨੇ ਆਪਾਂ ਦੁੱਖ ਨਹੀਂ ਦਿੱਤਾ, ਜੋ ਉਹਨਾਂ ਕੁਝ ਹੋਇਆ ਉਹਦੇ ਵਾਸਤੇ ਵੀ ਆਪਾਂ ਡਟ ਕੇ ਉਹਦਾ ਮੁਕਾਬਲਾ ਕਰੀਏ, ਇਨਸਾਫ ਲਈਏ।
ਅਸੀਂ ਕਹਿੰਦੇ ਨਹੀਂ ਸਾਡੀ ਜ਼ਿੰਦਗੀ ਸੇਫ ਆ, ਸਭ ਤੋਂ ਵੱਡੇ ਹਸਪਤਾਲ ਚੱਲੀਏ, ਉਹ ਤਾਂ ਯਮਰਾਜ ਦਾ ਘਰ ਬਣੇ ਪਏ ਆ, ਕਿਵੇਂ ਸੇਫ ਰੱਖਾਂਗੇ?
ਹੁਣ ਮੈਂ ਤੁਹਾਨੂੰ ਕਹਿਣਾ ਜੀ ਬੇਨਤੀ ਕਰਾਂਗਾ, ਉਹ ਦੋਨੋਂ ਵਾਸਤੇ ਆ ਜਾਣ।
ਇਹ ਸਵਾਲ ਤੁਹਾਨੂੰ ਹੈ, ਤੁਸੀਂ ਆਪਣੇ ਆਪ ਆਪਣੇ ਸੋਸ਼ਲ ਮੀਡੀਆ ਤੋਂ, ਆਪਣੇ ਪਲੇਟਫਾਰਮ ਤੋਂ ਜਵਾਬ ਦਿਓ, ਕਿਉਂਕਿ ਜੇ ਅਸੀਂ ਸਿਸਟਮ ਨੂੰ ਜਾਂ ਚੀਜ਼ਾਂ ਨੂੰ ਸਵਾਲ ਨਹੀਂ ਕਰਾਂਗੇ ਤਾਂ ਫਿਰ ਕਿਸੇ ਚੀਜ਼ ਦਾ ਹੱਲ ਨਹੀਂ ਹੁੰਦਾ।
ਉਸ ਤੋਂ ਬਾਅਦ ਬੀਬੀ ਕਪੂਰ ਜੀ ਕਹੂੰ, ਉਹਨੂੰ ਬੇਨਤੀ ਕਰਾਂਗਾ ਉਹ ਵੀ ਆ ਜਾਣ।
ਅੱਛਾ ਬਾਈ, ਉਹਨਾਂ ਨੇ ਤਾਂ ਸਿੱਧਾ ਕਹਿ ਦਿੱਤਾ ਸੀਗਾ ਕਿ ਬਈ ਕੁਝ ਗਲਤੀਆਂ ਜਿਹੜੀਆਂ ਨੇ ਉਹ ਘੁੰਮਣ ਬਾਈ ਤੋਂ ਵੀ ਹੋਈਆਂ ਤੇ ਉਸ ਤੋਂ ਬਾਅਦ ਜੋ ਕੁਝ
ਤੁਹਾਨੂੰ ਪਿੱਤਲ ਕੌਰ ਜੀ।
ਘੁੰਮਣ ਨੇ ਕੀ ਉੱਥੇ ਭੱਜ ਕੇ ਢਿੱਡੇ ਟੀਕਾ ਲਾ ਲਿਆ?
ਵਾਹਿਗੁਰੂ ਜੀ ਕਾ ਖਾਲਸਾ।
ਘੁੰਮਣ ਨੇ ਕੀ ਗਲਤੀ ਕੀਤੀ ਹੈ ਮੈਨੂੰ ਦੱਸੋ ਤਾਂ ਸਹੀ।
ਜਿੱਦਾਂ ਉਹਨਾਂ ਨੇ ਇੱਕ
ਘੁੰਮਣ ਨੇ ਕਿਹਾ ਮੈਨੂੰ ਦੂਜਾ ਨਹੀਂ ਆ, ਮੈਨੂੰ ਸੱਪ ਲੜਾ। ਘੁੰਮਣ ਦੀ ਕੀ ਗਲਤੀ ਹੋ ਸਕਦੀ ਹੈ? ਗੱਲ ਕਰੀਏ, ਤੁਸੀਂ ਸਵਾਲ ਕਰੋ ਸਿਸਟਮ ਨੂੰ ਕਿ ਕੀ ਗਲਤੀ ਹੋ ਸਕਦੀ ਹੈ, ਇੱਕ ਮਰੀਜ਼ ਕੀ ਗਲਤੀ ਕਰ ਸਕਦਾ? ਮੈਂ ਆਪਰੇਸ਼ਨ ਕਰਾਇਆ, ਕਈ ਵਾਰ ਹੋਇਆ, ਜਾ ਕੇ ਸੁਰਤ ਨਹੀਂ ਆਉਂਦੀ, ਲਾਈਟਾਂ ਜਿਹੀਆਂ ਦੇਖ ਕੇ ਬੰਦਾ ਪਹਿਲੀ ਬੇਹੋਸ਼ ਜਾਣ ਲੱਗ ਜਾਂਦਾ।
ਹੂੰ
ਕੀ
ਐਨਸਥੀਸੀਆ ਦੀ ਡੋਜ਼ ਜ਼ਿਆਦਾ ਦਿੱਤੀ।
ਕਹਿਣਾ ਤਾਂ ਹੁਣ ਇਹੀ ਹੈ, ਮਤਲਬ ਸਭ ਦਾ ਸ਼ੋਲਡਰ ਦੀ ਪੇਨ ਦੇ ਵਿੱਚ ਕੋਈ ਵੱਡੇ ਟੀਕੇ ਤਾਂ ਲੱਗਦੇ ਨਹੀਂ, ਐਨਸਥੀਸੀਆ, ਉਸ ਤੋਂ ਬਾਅਦ ਕੈਂਚੀਆਂ ਦਾ ਕੰਮ ਆ, ਠੀਕ ਹੈ। ਇਹਦਾ ਮਤਲਬ ਉਹਦੀ ਡੋਜ਼ ਵੱਧ ਗਈ ਹੋਣੀ ਹੈ। ਬਾਕੀ ਹਸਪੀਟਲ ਦੱਸੇ, ਪੋਸਟਮਾਰਟਮ ਦੀ ਰਿਪੋਰਟ ਦੱਸੇ ਵੀ ਕੀ ਚੀਜ਼ ਘੁੰਮਣ ਦੀ ਗਲਤੀ ਕੀ ਸੀਗੀ।
ਅੱਛਾ ਬਈ, ਇੱਕ ਅਜਿਹਾ ਨੌਜਵਾਨ ਜੋ ਲੋਕਾਂ ਨੂੰ ਸਿਹਤ ਦਿੰਦਾ ਹੋਵੇ, ਜਿੱਥੇ ਬਾਡੀ ਬਿਲਡਰ ਨਾਨ ਵੈਜ ਖਾ ਖਾ ਕੇ ਜਿਹੜਾ ਆਪਣੇ ਸਰੀਰ ਬਣਾਉਂਦੇ ਨੇ, ਉੱਥੇ ਇੱਦਾਂ ਦੀਆਂ ਚੀਜ਼ਾਂ।
ਦੇਖੋ, ਵੈਜ ਨਾਨ ਵੈਜ ਦਾ ਕਨਸੈਪਟ ਨਹੀਂ ਕਹਿ ਸਕਦੇ। ਚਲੋ ਦੋਵੇਂ ਖੁਰਾਕਾਂ ਨੇ, ਠੀਕ ਹੈ, ਕਿਸੇ ਨੂੰ ਕੁਝ ਪਸੰਦ ਹੈ, ਕਿਸੇ ਨੂੰ ਕੁਝ ਪਸੰਦ ਹੈ। ਜੇ ਆਪਾਂ ਵੈਜ ਖਾਂਦੇ ਹਾਂ ਤਾਂ ਬੈਟਰ ਹੈ, ਠੀਕ ਹੈ।
ਹੂੰ
ਉਹ ਚੀਜ਼ ਨੂੰ ਸਾਈਡ ਤੇ ਰੱਖ ਕੇ ਆਪਾਂ ਜ਼ਿੰਦਗੀ ਦੀ ਗੱਲ ਕਰੀਏ ਨਾ, ਹੈਨਾ, ਜਾਨ ਗਈ ਆ, ਉਹ ਵੀ ਇੱਕ ਸਮਾਜ ਦੇ ਅਹੁਦੇਦਾਰ ਉਹ ਸੀਗਾ ਜੋ ਇੱਕ ਰਿਸਪੌਂਸਿਬਿਲਟੀ ਰੱਖਦਾ ਸੀ ਨੌਜਵਾਨਾਂ ਨੂੰ, ਜਿਹੜੇ ਨੌਜਵਾਨ ਦੇਖ ਕੇ ਕਰਦੇ ਯਾਰ ਇਹਦੇ ਵਰਗਾ ਬਣਨਾ।
ਹੂੰ
ਕਿੰਨੇ ਕੁ ਮੁੰਡੇ ਨੇ, ਤੁਸੀਂ ਮੈਨੂੰ ਐਂ ਦੱਸੋ, ਪਿੱਛੋਂ ਵੀ ਆਵਾਜ਼ ਦੇ ਕੇ ਮੀਡੀਆ 'ਚ ਤੁਸੀਂ ਦੱਸ ਸਕਦੇ ਹੋ, ਤੁਸੀਂ ਦੱਸੋ ਵੀ ਕਿੰਨੇ ਕੁ ਮੁੰਡੇ ਨੇ ਪੰਜਾਬ 'ਚ ਵੀ ਦੇਖ ਕੇ ਕਹਿਣਾ ਵੀ ਲੋਕ ਕਹਿਣਗੇ ਇਹਦੇ ਵਰਗਾ ਬਣਨਾ। ਕੋਈ ਮੁੰਡਾ ਕਹੂਗਾ ਮੈਂ 5 ਫੁੱਟ 2 ਇੰਚ ਦਾ ਰਹਿ ਜਾ? ਕੋਈ ਕੁੜੀ ਕਹੂਗੀ ਮੈਂ 5 ਫੁੱਟ ਦੀ ਰਹਿ ਜਾ? ਕੋਈ ਕਹੂਗਾ ਮੇਰੀ ਗਰੋਥ ਨਾ ਹੋਵੇ? ਕੋਈ ਕਹੂਗਾ ਸੁੱਕਾ ਰਵਾਂ? ਸਾਰੇ ਚਾਹਣਗੇ ਮੇਰਾ ਸੋਹਣਾ ਸਰੀਰ ਹੋਵੇ, ਮੇਰਾ ਸੋਹਣਾ ਕੱਦ ਕਾਠ ਹੋਵੇ। ਕਿਹਦੇ ਵਰਗਾ? ਉਹ ਜਿਹਦੀ ਡੈਥ ਹੋ ਗਈ ਉਹਦੇ ਵਰਗਾ। ਅੱਜ ਕੱਲ੍ਹ ਨਹੀਂ ਹੈ, ਲਿਆ ਕੇ ਨਹੀਂ ਵਿਖਾ ਸਕਦਾ। ਉਹ ਪਾਸਟ ਹੋ ਗਿਆ, ਉਹ ਚਲਾ ਗਿਆ, ਛੱਡ ਗਿਆ। ਅਗਲੀ ਵਾਰੀ ਮੇਰੀ ਵੀ ਹੋ ਸਕਦੀ ਹੈ, ਕਿਸੇ ਹੋਰ ਦੀ ਵੀ ਹੋ ਸਕਦੀ ਹੈ। ਅਸੀਂ ਤੁਰੇ ਫਿਰਦੇ ਹਾਂ, ਤੁਰੇ ਫਿਰਦਿਆਂ ਦੇ 100 ਚੀਜ਼ਾਂ ਹੁੰਦੀਆਂ ਨੇ। ਅਸੀਂ ਜਾ ਰਹੇ ਡਾਕਟਰਾਂ ਕੋਲ।
ਪੰਜਾਬ ਦੇ ਦੋ ਉੱਘੇ ਕਲਾਕਾਰ, ਪਹਿਲਾਂ ਜਵੰਦਾ ਤੇ ਘੁੰਮਣ, ਦੋਵੇਂ ਹੀ ਲਾਪਰਵਾਹੀ ਦੇ ਕਰਕੇ ਇਸ ਦੁਨੀਆ ਤੋਂ ਚਲੇ ਗਏ, ਕੀ ਕਹਿਣਾ ਚਾਹੋਗੇ?
ਲੱਗਦਾ ਨਹੀਂ ਪੰਜਾਬ ਨੂੰ ਨਜ਼ਰ ਲੱਗ ਗਈ ਹੋਵੇ।
ਕੀ ਕਹਿਣਾ ਚਾਹਾਂਗਾ, ਅਸੀਂ ਤਾਂ ਗਵਾ ਲਿਆ ਨਾ, ਉਹ ਚਲੇ ਗਏ, ਅੱਗੇ ਪਤਾ ਨਹੀਂ ਕਿੰਨਾ ਦੀ ਵਾਰੀ ਹੋਊਗੀ। ਮੈਨੂੰ ਤਾਂ ਐਂ ਲੱਗਦਾ ਜਦੋਂ ਕਦੇ ਕੋਈ ਘਟਨਾ ਵਾਪਰੀ ਮੈਂ ਤਾਂ ਥਾਂ ਤੇ ਹੀ ਮਰ ਜੂ, ਹਸਪਤਾਲ ਜਾ ਕੇ ਮਰਨਾ, ਇੱਥੇ ਸਾਹ ਛੱਡ ਦਈਏ। ਕੀ ਰਿਸਪੌਂਸਿਬਿਲਟੀ ਹੈ ਡਾਕਟਰਸ ਦੀ, ਕੀ ਲਿਖ ਕੇ ਦਿੰਦੇ ਆ, ਕਿਵੇਂ ਹੈ, ਤੁਹਾਨੂੰ ਕੀ ਸਿਕਿਉਰਿਟੀ ਹੈਗੀ ਹੈ, ਮੈਨੂੰ ਸਮਝ ਨਹੀਂ ਆਉਂਦੀ ਹੈਗੀ। ਇਹ ਸਿਸਟਮ ਨੂੰ ਸਵਾਲ ਬਣਦੇ ਆ, ਠੀਕ ਹੈ। ਸਾਡੇ ਵੱਡੇ ਵੱਡੇ ਅਫਸਰ, ਵੱਡੇ ਵੱਡੇ ਜਿਹੜੇ ਨੇਤਾ, ਗੁਰੂ, ਐਕਟਰ, ਮੰਤਰੀ ਸਾਰੇ ਬਿਮਾਰ ਹੁੰਦੇ ਆ, ਜਾਂਦੇ ਆ ਨਾ, ਉਹ ਵੀ ਡਰਦੇ ਹੋਣਗੇ, ਹੈ ਤਾਂ ਇਨਸਾਨ ਹੀ ਨੇ ਜੋ ਸਿਸਟਮ ਚਲਾਉਂਦੇ ਨੇ, ਉਹ ਵੀ ਡਰਦੇ ਹੋਣਗੇ ਹਸਪਤਾਲ 'ਚ। ਇਹ ਚੀਜ਼ ਤੋਂ ਬਾਅਦ ਉਹ ਵੀ ਡਰੇ ਹੋਣਗੇ, ਪਰ ਇਹ ਡਰ ਕਿੰਨਾ ਕੁ ਚਿਰ ਹੈ? ਪਰ ਜਿਨ੍ਹਾਂ ਦੇ ਹਸਪਤਾਲ ਨੇ ਜਾਂ ਚੀਜ਼ਾਂ ਨੇ ਮਾਫੀ, ਉਹ ਵੀ ਇਨਸਾਨ ਨੇ।
ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਹਜ਼ੂਰੀ ਵਿੱਚ ਬੈਠੀ ਸਮੁੱਚੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਗੱਜ ਕੇ ਫਤਿਹ ਦੀ ਸਾਂਝ ਪਾਉਣੇ, ਵਾਹਿਗੁਰੂ ਜੀ ਕਾ ਖਾਲਸਾ, Waheguru ji ਕੀ ਫਤਿਹ।
ਮੈਨੂੰ ਪਤਾ ਨਹੀਂ ਕਿ ਇੱਕ ਇਨਸਾਨ ਦੂਜੇ ਇਨਸਾਨ ਤੋਂ ਕਮਾਉਣ ਲਈ ਉਹਦੀ ਜਾਨ ਵੀ ਲੈ ਸਕਦਾ, ਹਨਾ। ਮੈਂ ਤਾਂ ਇੰਨਾ ਹੀ ਕਹਿਣਾ, ਬਾਕੀ ਸਿਸਟਮ ਨੂੰ ਤੁਸੀਂ ਸਵਾਲ ਕਰੋ। Thank you.
ਠੀਕ।
ਦੇਸ਼ ਦੇ ਮਹਾਨ ਸਪੂਤ Varinder Ghuman ਜੀ ਦੀ ਅੰਤਿਮ ਅਰਦਾਸ ਵਿੱਚ ਮੈਂ ਸ਼ਾਮਲ ਹੋਣ ਗਿਆ ਸੀ।
ਇਹ ਗੱਲ ਕਹਿੰਦੇ ਕਿ ਭਾਈ ਤੁਹਾਨੂੰ ਅਸੀਂ ਆਟਾ ਦਾਲ ਨਹੀਂ ਦੇਣੀ, ਤਾਂ ਲੋਕ ਸੜਕਾਂ ਤੇ ਆ ਜਾਣਗੇ, ਪਰ Varinder Ghuman ਵਰਗਾ ਹੀਰਾ ਤੋਂ 3 ਕਰੋੜ ਪੰਜਾਬ ਦੀ ਆਬਾਦੀ ਆ, ਉਹਦੇ ਵਿੱਚੋਂ 1% ਪੰਜਾਬੀ ਸੜਕ ਤੇ ਆ।
ਪੰਜਾਬ ਸਰਕਾਰ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ ਨੇ ਮੈਨੂੰ ਸਵੇਰੇ ਫੋਨ ਕਰਕੇ ਪੰਜਾਬ ਸਰਕਾਰ ਵੱਲੋਂ ਔਰ ਉਹਨਾਂ ਨੇ ਆਪਣੇ ਵੱਲੋਂ ਸ਼ਰਧਾ ਸੁਮਨ ਭੇਂਟ ਲਈ ਕਰਨ ਲਈ ਭੇਜਿਆ ਹੈ।
ਸਿਰਫ 1%, ਮੈਂ ਜ਼ੋਰ ਨਹੀਂ ਗੱਲ ਕਰਦਾ, ਪਬਲਿਕ ਦੀ ਗੱਲ ਕਰਦਾ। 3 ਕਰੋੜ ਦਾ 1% ਹਿੱਸਾ ਸੜਕਾਂ ਦੇ ਉੱਤੇ ਆਇਆ।
ਸੋ ਮੈਂ Varinder Ghuman ਜੋ ਮੇਰਾ ਛੋਟਾ ਭਾਈ ਸੀ, ਅਸੀਂ ਅਕਸਰ ਮਿਲਦੇ ਸੀ, ਇੱਕ ਬਹੁਤ ਹੀ ਹੋਣਹਾਰ ਬੱਚਾ ਸੀ ਜਿਹਨੇ ਪੰਜਾਬ ਦਾ, ਦੇਸ਼ ਦਾ ਨਾਂ ਦੁਨੀਆ 'ਤੇ ਰੋਸ਼ਨ ਕੀਤਾ।
ਸਾਡੇ ਕੋਲੇ ਇਹੋ ਜਿਹਾ ਆਦਮੀ ਹੋਊਗਾ ਜਿਹੜਾ ਕਿ ਬਾਲਟੀਆਂ ਤੋਂ ਪੀਂਦਾ ਦੁੱਧ ਪੀਂਦਾ ਹੋਵੇ। ਸਾਡੇ ਕੋਲੇ ਤੇ ਆਦਮੀ ਪੀਂਦਾ ਜਿਹੜਾ ਕਿ ਛੋਲਿਆਂ ਦੇ ਛੋਲੇ ਦਹੀਂ ਦੇ ਪੀਂਦਾ ਹੋਵੇ, ਜਿਹੜਾ ਦੇਸੀ ਘਿਓ ਨੂੰ ਹਜ਼ਮ ਕਰਨ ਦਾ ਮਜ਼ਾ ਰੱਖਦਾ ਹੋਵੇ।
ਇੱਦਾਂ ਦੇ ਬੱਚੇ ਕਰੋੜਾਂ ਵਿੱਚੋਂ ਕਦੇ ਕੋਈ ਇੱਦਾਂ ਦਾ ਬੱਚਾ ਬਣਦਾ ਹੈ।
ਅੱਜ ਦੀ ਜਵਾਨੀ ਦਾ ਆਪਾਂ ਦੇਖਦੇ ਹਾਂ, ਸੁੱਕੇ ਗੱਟਿਆਂ ਵਰਗੇ ਸਰੀਰ ਆ।
ਸੋ ਅਸੀਂ ਉਹਦਾ ਜਾਣਾ ਜੋ ਹੈ ਇਹ ਸਾਡੇ ਦੇਸ਼ ਲਈ, ਪੰਜਾਬ ਲਈ, ਸਾਡੇ ਸਾਰਿਆਂ ਵਾਸਤੇ ਬਹੁਤ ਵੱਡੀ ਇੱਕ ਮੈਂ ਕਹਿ ਸਕਦਾ ਕਿ ਬੜਾ ਵੱਡਾ ਲਾਸ ਹੈ।
ਮੇਰੇ ਸਮੇਤ ਤੁਹਾਡੇ ਵਿੱਚ ਜਿੰਨੇ ਵੀ ਬੈਠੇ ਆ, ਕੀ ਕਦੇ ਕੋਈ Varinder Ghuman ਦੇ ਪੁੱਤ ਧੀ ਨੂੰ ਬਣਾਓ ਕਿ ਕਦੇ ਉਹ ਆਪ ਬਣ ਸਕੂ।
ਅਸੀਂ ਉਹਦੀ ਕਮੀ, ਮੇਰਾ ਤਾਂ ਧਿਆਨ ਲੱਗਦਾ ਮੈਨੂੰ ਕਦੇ ਵੀ ਉਹਦੀ ਕਮੀ ਸਾਨੂੰ ਕਦੇ ਅਸੀਂ ਪੂਰੀ ਨਹੀਂ ਕਰ ਸਕਦੇ ਔਰ ਨਾ ਹੀ ਇਹ ਕਮੀ ਕਦੇ ਪੂਰੀ ਹੋਏਗੀ।
ਅਸੀਂ ਪਿੰਡਾਂ ਸਿਰਫ ਗੱਲਾਂ ਕਰਨ ਜੋਗੇ ਰਹਿ ਜਾਂਦੇ ਆ, ਅਸੀਂ ਬਾਅਦ ਦੇ ਵਿੱਚ ਕੁਝ ਨਹੀਂ ਕਰਦੇ, ਤੁਹਾਨੂੰ ਚੇਤੇ ਹੋਣਾ। ਸੁਪਰੀਮ ਕੋਰਟ ਦੇ ਵੱਲੋਂ ਕੁਝ ਹਫ਼ਤੇ ਪਹਿਲਾਂ ਦੀ ਗੱਲ ਆ, ਲਵਾਰਸ ਕੁੱਤਿਆਂ ਦੇ ਬਾਰੇ ਦਿੱਲੀ ਤੇ ਐਨਸੀਆਰ ਦੇ ਵਿੱਚ ਇੱਕ ਹੁਕਮ ਜਾਰੀ ਕੀਤਾ ਗਿਆ, ਨਿਯਮ ਜਾਰੀ ਕੀਤਾ ਗਿਆ ਕਿ ਇਹਨਾਂ ਕੁੱਤਿਆਂ ਨੂੰ ਜਿਹੜੇ ਕਿ ਗਲੀਆਂ ਦੇ ਵਿੱਚ ਮੌਤ ਦਾ ਖੌਅ ਬਣੇ ਆ, ਇਹਨਾਂ ਕੁੱਤਿਆਂ ਨੂੰ ਤੁਸੀਂ ਸੰਭਾਲੋ, ਨਸਬੰਦੀ ਕਰੋ।
ਆਓ ਪਰਮਪਿਤਾ ਪਰਮਾਤਮਾ ਦਾ ਅਰਦਾਸ ਕਰੀਏ, ਉਹ ਮਹਾਨ ਸਪੂਤ ਪੰਜਾਬ ਦਾ, ਪਰਮਾਤਮਾ ਨੂੰ ਆਪਣੇ ਚਰਨਾਂ ਦੇ ਵਿੱਚ ਸਥਾਨ ਦੇਣ ਔਰ ਸਾਨੂੰ ਸਾਰਿਆਂ ਨੂੰ, ਪਰਿਵਾਰ ਨੂੰ ਇਹ ਦੁੱਖ ਸਹਿਣ ਦੀ ਸ਼ਕਤੀ ਦੇਣ ਔਰ ਜੋ ਉਹਨਾਂ ਸੋਚਿਆ ਸੀ ਉਹਨਾਂ ਦੇ ਬੱਚਿਆਂ ਬਾਰੇ, ਪਰਮਾਤਮਾ ਉਹਨਾਂ ਦੇ ਬੱਚਿਆਂ ਦੀਆਂ ਮਨੋਕਾਮਨਾ ਪੂਰੀਆਂ ਕਰੇ।
ਜੇਕਰ ਸੜਕ ਦੇ ਉੱਤੇ ਕੋਈ ਵੀ ਵਿਘਨ ਪੈਂਦਾ, ਜਿਹੜਾ ਵੀ ਬੰਦਾ ਵਿਘਨ ਪਾਉਂਦਾ, ਉਹਦੇ ਉੱਤੇ ਕਾਨੂੰਨੀ ਕਾਰਵਾਈ ਹੋਵੇ।
ਜਿੱਦਾਂ ਕਿ ਇਹਨਾਂ ਦੀ ਮੌਤ ਹੋਈ ਹੈ, ਲਾਪਰਵਾਹੀ ਦੇ ਕਾਰਨ ਹੋਈ ਹੈ, ਕੀ ਸਰਕਾਰ ਵੱਲੋਂ ਵੀ ਕੋਈ ਐਕਸ਼ਨ ਲਿਆ ਜਾਵੇਗਾ?
ਕੁੱਤਾ ਪ੍ਰੇਮੀ ਸੜਕਾਂ ਦੇ ਉੱਤੇ ਆਏ, ਫਿਲਮ ਪ੍ਰੇਮੀ ਸੜਕਾਂ ਦੇ ਉੱਤੇ ਆਏ ਤੇ ਬਾਅਦ ਦੇ ਵਿੱਚ ਮਾਨਯੋਗ ਅਦਾਲਤ ਨੇ ਆਪਣਾ ਫੈਸਲਾ ਬਦਲਿਆ।
ਦੇਖੋ, ਜੋ ਵੀ ਡਿਊਰਿੰਗ ਮੈਡੀਕਲ ਟ੍ਰੀਟਮੈਂਟ ਹੋਇਆ, ਆਲਰੇਡੀ ਅਸੀਂ ਮਤਲਬ ਕਿ ਮੈਡੀਕਲ ਬੋਰਡ ਬਣਾਉਣ ਵਾਸਤੇ ਜੋ ਇੱਕ ਸਿਸਟਮ ਹੈਗਾ ਉਹ ਕਹਿ ਦਿੱਤਾ ਹੈਗਾ ਔਰ ਬੋਰਡ ਬਣੇਗਾ, ਉਹਦੀ ਇਨਕੁਆਇਰੀ ਹੋਏਗੀ, ਜੋ ਫੈਕਟ ਹੈਗੇ ਨੇ ਉਹ ਬਾਹਰ ਸਾਹਮਣੇ ਲੋਕਾਂ ਦੇ ਦੱਸੇ ਜਾਣਗੇ।
ਇਹ ਗੱਲ ਕਹੀ ਕਿ ਭਾਈ ਇਹ ਤੁਸੀਂ ਕੁੱਤੇ ਲਿਜਾ ਸਕਦੇ ਹੋ, ਨਸਬੰਦੀ ਕਰਕੇ ਉੱਥੇ ਛੱਡ ਸਕਦੇ ਹੋ। ਕੁੱਤਾ ਪ੍ਰੇਮੀਆਂ ਨੇ ਇਹ ਗੱਲ ਕਹੀ ਕਿ ਸਾਡੇ ਬੰਦੇ ਨੂੰ ਠੰਡ ਪਈ ਆ। ਕੁੱਤੇ ਦੇ ਲਈ ਸੰਘਰਸ਼ ਕਰ ਸਕਦੇ ਆ, ਅੱਜ ਅਸੀਂ ਬੰਦੇ ਲਈ ਸੰਘਰਸ਼ ਨਹੀਂ ਕਰ ਸਕਦੇ।
ਤੇ ਜਿੱਦਾਂ ਕਿ ਇਕੱਲੀ ਜਲੰਧਰ ਨੂੰ ਹੀ ਨਹੀਂ, ਪੂਰੇ ਪੰਜਾਬ ਦੇ ਵਿੱਚ ਇੱਕ ਸੁਪਰਸਟਾਰ ਦਾ ਬਾਲੀਵੁੱਡ ਤੱਕ ਨਾਮ ਚਮਕਾਇਆ ਜਲੰਧਰ ਦਾ, ਤੇ ਇੱਕ ਉੱਘਾ ਜਿਹੜਾ ਸ਼ਖਸੀਅਤ ਕਲਾਕਾਰ ਦਾ ਦੇਹਾਂਤ ਹੋਇਆ, ਕਾਫੀ ਨੌਜਵਾਨ ਪੀੜ੍ਹੀ ਨੂੰ ਵੀ ਕਾਫੀ ਵੱਡਾ ਘਾਟਾ ਪਿਆ।
ਅਸੀਂ ਅੱਜ Varinder Ghuman ਦੇ ਹਾਲਾਤ ਕੀ ਬਣੇ? ਜਿਹੜੇ ਬੰਦੇ ਦੀ ਬੀਪੀ ਡਾਊਨ ਇੰਨੀ ਆ, ਜਿਹਦਾ ਮੇਰੇ ਲੱਕ ਜਿਹੜਾ ਡਾਊਨ ਹੋਵੇ, ਉਸ ਬੰਦੇ ਨੂੰ ਅਸੀਂ ਬਚਾ ਨਹੀਂ ਸਕੇ। ਮੈਂ ਕਿਸੇ ਕੋਲ ਕੋਈ ਉਲਾਂਭਾ ਨਹੀਂ ਮੰਗਦਾ, ਪਰ ਕੀ ਕਿਸੇ ਪੰਜਾਬੀ ਨੇ ਆਹ ਦ੍ਰਿਸ਼ ਨਹੀਂ ਦੇਖਿਆ ਕਿ ਇੱਥੇ ਪੰਜਾਬੀਆਂ ਨੇ ਜਲੰਧਰ ਦੇ ਮਾਡਲ ਟਾਊਨ ਤੋਂ ਐਜੂਕੇਸ਼ਨ ਚੌਕ ਤੱਕ ਰਾਤ ਦੇ ਵੇਲੇ ਕੈਂਡਲ ਮਾਰਚ ਕੱਢਿਆ।
ਦੇਖੋ, Varinder Ghuman ਇੱਕ ਨੌਜਵਾਨ ਬੱਚਿਆਂ ਦਾ ਆਈਕਨ ਸੀ। ਉਹਨੇ ਬਹੁਤ ਸਾਰੇ ਨੌਜਵਾਨ ਬੱਚੇ ਤਿਆਰ ਕੀਤੇ, ਉਹਨਾਂ ਨੂੰ ਪ੍ਰੇਰਿਤ ਕੀਤਾ ਕਿ ਆਓ ਨਸ਼ਾ ਛੱਡ ਕੇ ਤੇ ਤੁਸੀਂ ਸਪੋਰਟਸ ਵਿੱਚ ਆਓ ਔਰ ਉਹਦੇ ਨਾਲ ਬਹੁਤ ਸਾਰੇ ਲੋਕੀ ਉਹਨਾਂ ਦੇ ਬੱਚੇ ਜਿਹੜੇ ਨੇ ਉਹਨਾਂ ਨੇ ਸਿੱਖਿਆ ਵੀ ਲਈ ਔਰ ਅੱਛੀ ਆਪਣੀ ਸਿਹਤ ਵੀ ਬਣਾਈ।
ਆਪਦੇ ਪੰਜਾਬ ਦੇ ਪੁੱਤ ਨੂੰ ਬਚਾਉਣ ਦੇ ਲਈ ਮਿਹਨਤ ਨਾਲ ਬੋਲਣਾ ਪੈਣੇ ਨਾ। ਇੰਨਾ ਹਨੇਰਾ ਪੰਜਾਬ ਦੇ ਵਿੱਚ ਪਸਰਿਆ ਕਿ ਮੋਮਬੱਤੀਆਂ ਜਗਾ ਜਗਾ ਕੇ ਗੱਲ ਕਰਨੀ ਪਊਗੀ।
ਸੋ ਉਹਦੇ ਜਾਣ ਦੇ ਨਾਲ ਯੂਥ ਨੂੰ ਬਹੁਤ ਵੱਡਾ ਨੁਕਸਾਨ ਹੋਇਆ।
ਦੋਖਾ ਸਾਡੇ ਕੋਲੋਂ ਰਾਜਵੀਰ ਜਵੰਦੇ ਵਰਗੇ ਵੀਰ ਚਲੇ ਗਏ, ਦੋਖਾ ਕੇ ਜਸਕਰਨ ਉਹ ਗਿਆ, ਉਸ ਤੋਂ ਅਗਲੇ ਦਿਨ ਇੱਥੋਂ ਵੀ ਵੀਰ ਚਲੇ ਗਏ।
ਜਿੱਦਾਂ ਕਿ ਪਹਿਲਾਂ ਜੀਵਨ ਦਾ ਉਹਨਾਂ ਦਾ ਵੀ ਦੇਹਾਂਤ ਹੋਇਆ ਸੀ, ਅਵਾਰਾ ਪਸ਼ੂਆਂ ਦੇ ਕਰਕੇ ਹੋਇਆ ਸੀ, ਤਾਂ ਪੰਜਾਬ ਦੇ ਵਿੱਚ ਵੀ ਜਿਹੜੇ ਲਵਾਰਸ ਪਸ਼ੂ ਨੇ ਕਾਫੀ ਜ਼ਿਆਦਾ ਨੇ, ਤਾਂ ਉਹਨਾਂ ਦੇ ਲਈ ਕੀ ਸਟ੍ਰੈਟਜੀ ਬਣਾਈ ਗਈ ਹੈ?
ਤੁਹਾਨੂੰ ਚੇਤੇ ਨਹੀਂ ਹੋਣਾ, ਆਪਣੇ ਚੇਤੇ ਰਹਿਣਗੇ, ਕਮਜ਼ੋਰ ਹੋ ਗਏ ਤੇ ਮੁੱਠੀ ਦੇ ਵਿੱਚ ਪਈ ਰੇਤ ਮੂੰਹ ਫੇਰ ਜਾਂਦੇ ਆ।
ਸਰਕਾਰ ਆਲਰੇਡੀ ਨਵੀਆਂ ਗਊਸ਼ਾਲਾ ਬਣਾ ਕੇ ਜਿਹੜੇ ਪਸ਼ੂ ਐਨੀਮਲ ਸੜਕਾਂ ਤੇ ਫਿਰਦੇ ਨੇ ਉਹਨਾਂ ਨੂੰ ਇਕੱਠਿਆਂ ਕਰਕੇ ਤੇ ਗਊਸ਼ਾਲਾ 'ਚ ਲੈ ਕੇ ਜਾਣ ਦਾ ਪ੍ਰਬੰਧ ਕਰ ਰਹੇ ਨੇ।
ਪਿਛਲੇ ਦਿਨੀ ਜਦੋਂ Varinder Ghuman ਬਾਈ ਦੀ ਮੌਤ ਹੋਈ ਆ, ਉਸ ਤੋਂ ਕੁਝ ਦਿਨ ਪਹਿਲਾਂ ਪੰਜਾਬ ਦਾ ਵੀ ਅੰਤਰਰਾਸ਼ਟਰੀ ਪੱਧਰ ਦਾ ਇੱਕ ਯੋਧਾ ਬਣ ਕਰਨਜੀਤ ਸਿੰਘ ਬੱਬਾ, ਉਹਦੀ ਮੌਤ ਹੋ ਗਈ ਸੀ ਫਰਵਰੀ ਦੇ ਵਿੱਚ।
ਇਹ ਬੜੇ ਲੰਬੇ ਸਮੇਂ ਤੋਂ ਸਮੱਸਿਆ ਹੈਗੀ ਹੈ।
ਟੱਬਰ ਦੇ ਅਹੁਦੇ ਸੀ, ਵਿਦੇਸ਼ ਦੇ ਵਿੱਚ ਰਹਿੰਦੇ ਆ।
ਸੋ ਸਰਕਾਰ ਇਹਦੇ ਪ੍ਰਤੀ ਵਚਨਬੱਧ ਹੈਗੀ ਹੈ।
ਉਹਨਾਂ ਨੇ ਸੋਚਿਆ ਕਿ ਉੱਥੇ ਸਿਵਲ ਹਸਪਤਾਲ ਮੋਹਾਲੀ ਦੇ ਵਿੱਚ ਉਹਦੀ ਮੋਰਚਰੀ ਦੇ ਵਿੱਚ ਬੋਡੀ ਰੱਖ ਦਿੰਦੇ ਆ, ਤੇ ਜਦੋਂ ਟੀਕੇ ਵਿੱਚ ਜਾ ਕੇ ਬੋਡੀ ਦੇਖੀ, ਬੋਡੀ ਫੁੱਲੀ ਪਈ ਸੀ।
ਅਸੀਂ ਤਾਂ ਕਿ ਐਕਸੀਡੈਂਟ ਨਾ ਹੋਣ, ਤਾਂ ਕਿ ਲੋਕਾਂ ਦੀਆਂ ਮੌਤਾਂ ਵੀ ਨਾ ਹੋਣ, ਇਹਦਾ ਅਸੀਂ ਬਹੁਤ ਜਲਦੀ ਲਗਾਤਾਰ ਪਹਿਲੇ ਹੀ ਕਰ ਰਹੇ ਹੈਗੇ ਹਾਂ ਔਰ ਅਸੀਂ ਚਾਹਾਂਗੇ ਕਿ ਕੋਈ ਵੀ ਗਊ ਧਨ ਜੋ ਹੈ, ਐਨੀਮਲ ਹੈ, ਸੜਕਾਂ ਉੱਪਰ ਨਾ ਫਿਰੇ।
ਉਸ ਤੋਂ ਬਾਅਦ ਖਬਰ ਇਹ ਆਈ ਕਿ ਮੋਰਚਰੀ ਪੂਰੀ ਫਿਜ਼ੀਕਲ ਹੋ ਗਈ ਸੀ। ਇਹ ਸਰਕਾਰੀ ਹਸਪਤਾਲ ਦਾ ਹਾਲ ਆ।
Thank you.
ਤੇ ਸਾਰੀ ਪ੍ਰੈਸ ਦਾ ਧੰਨਵਾਦੀ ਹਾਂ ਕਿ ਸਾਡੇ ਇੰਨੇ ਵੱਡੇ
ਅਸੀਂ ਸਾਰਿਆਂ ਨੇ ਰਲ ਕੇ ਅਰਦਾਸ ਕਰਨੀ ਹੈ, ਸਤਿਗੁਰ ਮਹਾਰਾਜ ਸੰਗਤ ਦੀ ਅਰਦਾਸ ਤੇ ਪਰਿਵਾਰ ਨੂੰ ਭਾਣਾ ਮਿੱਠਾ ਕਰਕੇ ਅਰਦਾਸ ਰੱਖਣ ਕਰਕੇ ਗੁਰਬਾਣੀ ਵੀ ਹੈ ਜਿਹੜੀ ਪ੍ਰਭਾਵ ਦਿੰਦੀ ਹੈ।
ਬੋਡੀ ਬਿਲਡਰ ਔਰ ਦਿਲ ਦੇ ਬਾਦਸ਼ਾਹ, ਬਹੁਤ ਮਿੱਠ ਬੋਲੜੇ ਇਨਸਾਨ, ਜਿਹਦੀ
ਸੋ ਬਹੁਤਾ ਸਮਾਂ ਨਹੀਂ ਲੈਣਾ, ਇਜਾਜ਼ਤ ਚਾਹਾਂਗਾ ਜੀ।
ਆਦਮ ਕੱਦ ਫੋਟੋਗ੍ਰਾਫ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਲਾ ਸਾਹਿਬ ਠਾਕਰੇ ਦੇ ਘਰ ਲੱਗੀ ਹੋਈ ਸੀ। ਜਦੋਂ ਬੰਬੇ ਜਾਂਦਾ ਸੀ ਤਾਂ ਉਹ ਕਹਿੰਦਾ ਸੀ, ਮੈਨੂੰ ਇੱਥੇ ਕੋਈ ਖਤਰਾ ਨਹੀਂ, ਇੱਥੇ ਦਾ ਜਿਹੜਾ ਬਾਪੂ ਹੈ ਉਹ ਮੇਰਾ ਮਾਣ ਬਹੁਤ ਕਰਦਾ।
ਤਾਂ ਹੁਣ ਮਹਿੰਦਰ ਭਗਤ ਜੀ ਨੂੰ ਬੇਨਤੀ ਕਰਾਂਗਾ ਆ ਜਾਣ। ਉਪਰੰਤ Varinder Singh Ghuman ਜੀ ਸੁਮਨਪ੍ਰੀਤ ਕੌਰ ਘੁੰਮਣ ਜੀ, ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਇੰਦਰ ਭਗਤ ਤੋਂ ਬਾਅਦ ਉਹ ਵੀ ਆ ਜਾਣ।
ਵਰਿੰਦਰ ਬਣਨਾ ਬਹੁਤ ਔਖਾ।
ਨਿਤਿਨ ਕੋਹਲੀ ਜੀ, ਇਹਨਾਂ ਦਾ ਵੀ ਮੈਂ ਬਹੁਤ ਬਹੁਤ ਧੰਨਵਾਦ ਹੈ।
ਬੰਦੇ ਦੇ
ਸੈਨਾ ਜੀ, ਉਹਨਾਂ ਦਾ ਵੀ ਮੈਂ ਬਹੁਤ ਧੰਨਵਾਦੀ ਹਾਂ।
2-4 ਮਹੀਨੇ ਡੰਬਲ ਮਾਰ ਕੇ ਨਾ ਉਹ ਆਲੇ ਦੁਆਲੇ ਇਹ ਦੇਖਣ ਲੱਗ ਜਾਂਦਾ ਕਿ ਮੈਂ ਤਾਂ
ਉਹਨਾਂ ਨੇ ਭਗਤ ਜੀ, ਉਹਨਾਂ ਦਾ ਵੀ ਮੈਂ ਬਹੁਤ ਧੰਨਵਾਦੀ ਹਾਂ।
ਬਹੁਤ ਤਾਕਤਵਰ ਹਾਂ, ਮੇਰੇ ਸਾਹਮਣੇ ਕੋਈ ਲੰਘ ਜੇ ਮੈਂ ਦੰਦ ਤੋੜ ਦੂੰ, ਮੈਂ ਮੂੰਹ ਭੰਨ ਦੂੰ, ਮੈਂ ਇਹ ਕਰ ਦੂੰ, ਮੈਂ ਉਹ ਕਰ ਦੂੰ।
ਭਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੇਕਿਨ ਉਹ ਵਰਿੰਦਰ ਇੰਨਾ ਤਾਕਤਵਰ ਬੰਦਾ ਹੋ ਕੇ ਵੀ ਉਹਦੇ 'ਚ ਨਿਮਰਤਾ ਕੁੱਟ-ਕੁੱਟ ਕੇ ਭਰੀ ਹੈ।
ਜੁਗੋ ਜੁਗ ਅਟਲ ਗੁਰੂ ਗ੍ਰੰਥ ਸਾਹਿਬ ਜੀ ਦੀ ਮਿੱਠੀ ਗੋਦ 'ਚ ਬੈਠੀ ਮੇਰੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਮੇਰੇ ਯਾਦ ਆ, ਉਹ ਇੱਕ ਵਾਰੀ ਖਾਣ ਪੀਣ ਦੀਆਂ ਗੱਲਾਂ ਚੱਲੀਆਂ, ਵਰਿੰਦਰ ਨੇ ਦੱਸਿਆ ਕਿ ਮੇਰੇ
ਅੱਜ ਅਸੀਂ ਸਾਰੇ ਆਪਣੇ ਬਹੁਤ ਹੀ ਪਿਆਰੇ,
ਫਾਦਰ, ਮੇਰੇ ਦਾਦੇ ਪੜਦਾਦੇ ਸਾਰੇ ਬਿਆਸ ਵਾਲੇ ਸੰਤਾਂ ਨੂੰ ਮੰਨਦੇ ਆ, ਤੇ ਇਸ ਕਰਕੇ ਮੈਂ
ਆਪਣੇ ਦੇਸ਼ ਦੇ ਔਰ ਦੁਨੀਆ ਦੇ ਮਹਾਨ ਸਪੂਤ ਆਪਣੇ ਛੋਟੇ ਵੀਰ Varinder Ghuman ਜੀ ਦੀ ਅੰਤਿਮ ਅਰਦਾਸ ਵਿੱਚ ਸ਼ਾਮਿਲ ਹੋਣ ਲਈ ਆਏ ਹਾਂ।
ਟੋਟਲੀ ਵੈਜੀਟੇਰੀਅਨ ਹਾਂ। ਕਹਿੰਦਾ ਇੱਕ ਵਾਰੀ ਮੇਰੇ ਦਿਲ 'ਚ ਆਇਆ ਸੀ ਕਿ ਮੈਂ ਅੰਡੇ ਉਂਡੇ ਤਾਂ ਖਾ ਲਿਆ ਕਰਾਂ। ਔਰ ਇੱਕ ਮੁਸ਼ਕਲ ਨਾਲ ਕਹਿੰਦਾ ਮੈਂ ਇੱਕ ਹਫ਼ਤਾ ਖਾਧੇ, ਇੱਕ ਹਫ਼ਤੇ ਬਾਅਦ ਮੈਨੂੰ ਮੇਰੇ ਅੰਦਰ ਅੰਦਰ ਨੇ ਲਾਹਣਤਾਂ ਪਾਈਆਂ ਕਿ ਬਾਪ ਦਾਦੇ ਤਾਂ ਇੱਦਾਂ ਦੇ ਤੇ ਤੂੰ ਕੀ ਕਰਨ ਲੱਗੇ ਆ, ਇਹ ਤੋਂ ਬਿਨਾਂ ਸਰ ਸਕਦਾ।
ਮੰਨਣ 'ਚ ਨਹੀਂ ਆਉਂਦਾ ਕਿ ਇਤਨਾ ਸੂਝਪੂਰਨ, ਸ਼ਕਤੀਸ਼ਾਲੀ
ਕਹਿੰਦਾ ਫਿਰ ਮੈਂ ਸਾਰਿਆ।
ਦੁਨੀਆ ਤੋਂ ਅਚਾਨਕ ਚਲਾ ਜਾ ਚੁੱਕਾ ਹੈ।
ਕਹਿੰਦਾ ਮੈਨੂੰ ਦੱਸਿਆ, ਕਹਿੰਦਾ ਸਾਡੇ 500-700 ਡੰਗਰ ਹੈਗੇ ਆ ਦੁੱਧ ਦੁਧਾਰੂ, ਤੇ ਉਹਨਾਂ ਦੇ ਦੁੱਧ ਦੀ ਜਿਹੜੀ ਬੋਲੀ।
ਮੇਰੇ ਤੋਂ ਪਹਿਲੇ ਬਾਕੀ ਸਭ।
ਹਿੰਦੁਸਤਾਨ 'ਚ ਮਸ਼ਹੂਰ ਸੀ ਤੇ ਮੈਂ ਹੁਣੇ ਅੰਦਰ ਪਰਿਵਾਰ ਨਾਲ ਸਲਾਹ ਕਰਕੇ ਅਸੀਂ ਇੱਕ ਪਾਰਕ ਬਣਾਇਆ ਹੈ, ਡੀਸੀ ਪਾਰਕ, ਡੀਸੀ ਸਾਹਿਬ ਦੀ ਕੋਠੀ ਦੇ ਸਾਹਮਣੇ, ਜਿਹਦੇ ਤੇ ਆਲਮੋਸਟ 1.25 ਕਰੋੜ ਦਾ ਖਰਚਾ ਆਇਆ।
ਝਿੜਕਦੇ ਆ, ਖਪਦੇ ਆ ਤੇ ਤੜਫਦੇ ਦੇਖਿਆ, ਕਿਉਂਕਿ ਇਹ ਆਪਦੇ ਬਾਪ ਦੀ ਚਿਤਾ ਨੂੰ ਇੱਕ ਲੰਮੇ ਤੋਂ ਜਿਹੜੀ ਖੁੱਲੀ ਸੀ। ਉਹ ਕਿਉਂ? ਕਿਉਂਕਿ ਮੇਰੇ ਭਾਈਚਾਰੇ ਦੇ ਕੁਝ ਇੱਕ ਲੋਕਾਂ ਨੇ ਘੇਰਾ ਇਸ ਤਰੀਕੇ ਨਾਲ ਪਾਇਆ ਸੀ, ਬੋਡੀ ਉਹਦੇ ਪਰਿਵਾਰਕ ਮੈਂਬਰ ਵੀ ਉਹਦੇ ਨੇੜੇ ਜਾ ਸਕੇ।
ਇਹਦੀ ਓਪਨਿੰਗ ਅਸੀਂ ਪਿਛਲੇ ਹਫਤੇ ਕਰਨੀ ਸੀ, ਪਰ ਇਹਨਾਂ ਦੀ ਡੈਥ ਤੋਂ ਬਾਅਦ ਅਸੀਂ ਹਾਊਸ 'ਚ ਪਾਸ ਕਰਾ ਕੇ ਉਸ ਪਾਰਕ ਦਾ ਨਾਮ Varinder Ghuman ਪਾਰਕ ਰੱਖਣ ਜਾ ਰਹੇ ਹਾਂ।
ਤੇ ਮੇਰੀ ਬੇਨਤੀ, ਜਿਵੇਂ ਅੱਜ ਬਹੁਤ ਸਾਡੇ ਸਤਿਕਾਰਯੋਗ ਵੀਰ ਨੇ ਜਿਹੜੇ ਇਹ ਮੀਡੀਆ ਨਾਲ ਸੰਬੰਧਿਤ ਆ, ਬੜੀ ਸੁਚੱਜੀ ਉਹਨਾਂ ਨੇ ਵੱਲੋਂ ਕਵਰੇਜ ਕਰਕੇ ਦੇਸ਼ ਦੁਨੀਆ ਦੇ ਵਿੱਚ ਬੈਠੇ ਪੰਜਾਬੀ ਭੈਣਾਂ ਨੂੰ ਪਹੁੰਚਾਈ ਜਾ ਰਹੀ ਹੈ।
ਸੇਮ ਟਾਈਮ ਇਹੋ ਜਿਹੇ ਲੈਜੈਂਡ ਦਾ ਨਾਮ ਮਿਟਣਾ ਨਹੀਂ ਚਾਹੀਦਾ ਹਿਸਟਰੀ 'ਚੋਂ। ਅਸੀਂ ਮੇਅਰ ਸਾਹਿਬ ਨਾਲ, ਮੈਂ ਤੇ ਮੇਅਰ ਸਾਹਿਬ ਨੇ ਸਲਾਹ ਕਰਕੇ ਅਸੀਂ ਇੱਕ ਸੜਕ ਤੇ ਇੱਕ ਚੌਂਕ ਵੀ ਇਸ ਮਹਾਨ ਖਿਡਾਰੀ ਦੇ ਨਾਂ ਤੇ ਰੱਖਾਂਗੇ ਜੀ।
ਪਰ ਮੇਰੀ ਧਾਰਨਾ ਬਦਲ ਲਈ। ਅਸੀਂ ਅੱਗੇ ਸੋਚਦੇ ਹੁੰਦੇ ਸੀ ਟੋਕਰੇ ਵੇਚਦੇ ਆ, ਹੁਣ ਅਸੀਂ ਇਹ ਵੀ ਦੇਖ ਲਿਆ ਵੀ ਵੈਣ ਵਿਕਦੇ ਆ।
ਸੈਕੰਡਲੀ, ਅਸੀਂ ਵਲਟਨ ਪਾਰਕ 'ਚ ਇੱਕ ਰੈਸਲਿੰਗ ਸਟੇਡੀਅਮ ਜਿਹੜਾ ਬਣ ਰਿਹਾ, ਉਹਦਾ ਨਾਮ ਹੀ ਸਰਕਾਰ ਤੋਂ ਕੋਸ਼ਿਸ਼ ਕਰਕੇ ਤੇ ਇਹਦੇ ਨਾਂ ਤੇ ਰਖਾਵਾਂਗੇ, ਤਾਂ ਕਿ ਇਹ ਰਹਿੰਦੇ 100 ਸਾਲਾਂ ਤੱਕ ਇਹੋ ਜਿਹਾ ਲੈਜੈਂਡ ਜਾਣਾ ਨਹੀਂ ਚਾਹੀਦਾ।
ਆਪਾਂ ਵੈਣ ਨਹੀਂ ਵੇਚਣੀ। ਮੇਰੇ ਵੀਰ ਬਹੁਤ ਸਤਿਕਾਰਯੋਗ ਆ, ਮੈਂ ਤੁਹਾਡੇ ਕੋਲੋਂ ਸਾਰਿਆਂ ਕੋਲੋਂ ਸਿੱਖਦਾ, ਮੈਂ ਕੋਈ ਇੰਨਾ ਸਿਆਣਾ ਨਹੀਂ, ਪਰ ਕਿਉਂਕਿ ਮੈਂ ਤੇ ਹਰਮਨ ਸਿੰਘ ਜੀ ਅਸੀਂ ਹਮੇਸ਼ਾ ਚੱਲਦਾ ਪੰਜਾਬ ਦੇ ਵਿੱਚ ਵੀ ਅਸੀਂ ਹਰ ਥਾਂ ਦੇ ਉੱਤੇ ਗੱਲ ਕਰਦੇ ਕਿ ਪੰਜਾਬ ਦੇ ਵਿੱਚ ਹੀਰੇ ਨਹੀਂ ਹਨ।
ਬੜੇ ਹੀ ਅਫਸੋਸ ਦੀ ਗੱਲ ਆ, ਜੋ ਹਸਪਤਾਲ ਦਾ ਵਤੀਰਾ ਸੀ, ਉਹ ਵੀ ਅਸੀਂ ਡਿਫਰੈਂਟ ਲੈਵਲ ਤੇ ਕੋਈ ਹਸਪਤਾਲ ਨੂੰ ਫੋਲੋ ਅਪ ਕਰਕੇ ਉਹਨਾਂ ਵੱਲੋਂ ਵੀ ਕੁਝ ਇਹੋ ਜਿਹਾ ਬ੍ਰਾਂਚ ਲਵਾਂਗੇ ਕਿ ਜੇ ਇਹਦੇ ਨਾਂ ਤੇ ਕੋਈ ਉਹ ਵੀ ਕੋਈ ਅਕੈਡਮੀ ਖੋਲ੍ਹ ਦੇਣ, ਕੋਈ ਸਟੇਡੀਅਮ ਖੋਲ੍ਹ ਦੇਣ, ਤਾਂ ਕਿ ਹਸਪਤਾਲ ਦੇ ਵਿੱਚੋਂ ਵੀ ਕੋਈ ਨਾ ਕੋਈ ਏਡ ਇਸ ਖਿਡਾਰੀ ਦੇ ਨਾਂ ਤੇ, ਤਾਂ ਕਿ ਗੇਮ ਉਹਦੀ ਚੱਲਦੀ।
ਕੀ ਤੁਸੀਂ ਸੋਚ ਕੇ ਦੇਖੋ, Varinder Ghuman ਪੰਜਾਬ ਦੇ ਵਿੱਚ ਆਉਂਦੇ ਕਈ ਦਹਾਕਿਆਂ ਤੱਕ ਪੈਦਾ ਹੋਊ? ਕੀ ਤੁਸੀਂ ਸੋਚ ਕੇ ਦੇਖੋ ਕਿ ਪੰਜਾਬ ਦੇ ਵਿੱਚ ਜਸਵਿੰਦਰ ਭੱਲਾ ਪੈਦਾ ਹੋ ਸਕਦਾ, ਸਰਦਾਰ ਫੌਜਾ ਸਿੰਘ ਵਰਗੀਆਂ ਹਸਤੀਆਂ ਪੈਦਾ ਹੋ ਸਕਦੀਆਂ? ਸਾਡੇ ਚੇਤੇ ਮਾੜੇ ਹੋ ਗਏ, ਸਾਡੇ ਕਿਰਦਾਰ ਵੀ ਬਹੁਤੇ ਖੱਟੇ ਨਹੀਂ। ਅਸੀਂ ਗੁਰੂ ਵਾਲੇ ਹਾਂ, ਪਰ ਅਸੀਂ ਗੁਰੂ ਦੀ ਸਿੱਖਿਆ ਨੂੰ ਵੀ।
ਸ਼ੁਕਰੀਆ।